ਇੱਕ ਸ਼ੌਕੀਨ ਕੁੜੀ ਦੇ ਚਾਅ ਕਦੋਂ ਮਰ ਗਏ, ਉਸ ਨੂੰ ਖੁਦ ਨਹੀਂ ਪਤਾ। ਛੋਟੀ ਜਿਹੀ ਕਹਾਣੀ। ਮੈਂ ਇੱਕ ਅੱਲ੍ਹੜ ਮੁਟਿਆਰ, ਨਵੀਂ ਨਵੀਂ ਜਵਾਨ ਹੋਈ, ਅੰਬਰਾਂ 'ਤੇ ਉਡਾਰੀਆਂ ਲਾਉਂਦੀ ਆਪਣੀ ਜਵਾਨੀ ਮਾਣਦੀ ਹੋਈ, ਮਾਪਿਆਂ ਦੀ ਬੁੱਕਲ 'ਚ ਖੇਡਦੀ ਬੜੀ ਹੋਈ। ਮਾਪਿਆਂ ਨੇ ਸਾਰੇ ਲਾਡਾਂ ਚਾਵਾਂ ਨਾਲ ਪਾਲੀ, ਇਕੱਲੀ ਧੀ, ਦੋ ਭਾਈਆਂ ਦੀ ਭੈਣ, ਜਿਵੇਂ ਦੁਨੀਆ ਦੀ ਮਹਾਰਾਣੀ। ਸਭ ਘਰ ਦੇ ਵਿੱਚ ਮੇਰੀ ਮਰਜ਼ੀ ਦੇ ਨਾਲ ਹੁੰਦਾ, ਜੋ ਮੈਂ ਕਹਿੰਦੀ ਬਸ ਉਹੀ ਹੁੰਦਾ, ਜਿਸ ਨੂੰ ਮੈਂ ਨਾ ਕਹਿੰਦੀ ਉਹ ਨਹੀਂ ਹੁੰਦਾ, ਭਲੇ ਉਹ ਮੇਰੇ ਫੈਸਲੇ ਗਲਤ ਜਾਂ ਸਹੀ, ਪਰ ਕਦੇ ਵੀ ਮਾਂ ਬਾਪੂ ਨਾਰਾਜ਼ ਨਹੀਂ ਸੀ ਹੁੰਦੇ। ਕਾਲਜ ਜਾਣ ਲੱਗੀ, ਨਿੱਤ ਨਵੇਂ ਕੱਪੜੇ, ਨਵੀਆਂ ਜੁੱਤੀਆਂ, ਨਵੇਂ ਜੋੜੇ, ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ। ਅਤੇ ਫਿਰ ਮੈਂ ਮਹਾਰਾਣੀ ਹੀ ਹੋਈ। ਬਸ ਪਤਾ ਹੀ ਨਹੀਂ ਲੱਗਾ ਕਦੋਂ ਬਚਪਨ ਅਤੇ ਜਵਾਨੀ, ਫਿਰ ਜ਼ਿੰਦਗੀ ਦਾ ਦੂਸਰਾ ਪੜਾਅ, ਜਿਸ ਦੇ ਬਾਰੇ ਸੁਣਿਆ ਅਤੇ ਦੇਖਿਆ ਬਹੁਤ ਸੀ, ਪਰ ਮਹਿਸੂਸ ਨਹੀਂ ਕੀਤਾ ਕਿ ਵਿਆਹ ਦੇ ਚਾਅ ਅਤੇ ਰੋਸਿਆਂ ਨੂੰ। ਫਿਰ ਮੇਰਾ ਵਿਆਹ ਰੱਖ ਦਿੱਤਾ। ਮੇਰੇ ਆਪ ਬਰੀ ਪਸੰਦ ਮੇਰਾ ਆਪ ਬਰੀ ਪਸੰਦ ਕਰਨਾ, ਸਹੁਰੇ ਘਰ ਤੋਂ ਫੋਨ ਆਉਣੇ ਕਿ ਭਾਈ ਦੱਸ ਤੈਨੂੰ ਕੀ ਪਸੰਦ ਹੈ, ਤੂੰ ਕੀ ਲੈਣਾ, ਕਿਹੋ ਜਿਹੇ ਸੂਟ, ਕਿਹੋ ਜਿਹੇ ਗਹਿਣੇ, ਸਭ ਮੇਰੀ ਪਸੰਦ ਦਾ। ਜਠਾਣੀਆਂ ਨਣਾਨਾਂ ਦੇ ਫੋਨ ਸੁਬਾਹ ਸ਼ਾਮ, ਤੂੰ ਠੀਕ ਆ, ਤੂੰ ਖੁਸ਼ ਰਿਹਾ ਕਰ, ਬਸ ਅਸੀਂ ਤੈਨੂੰ ਹੁਣ ਵਿਆਹ ਕੇ ਲੈ ਜਾਣਾ, ਬਸ ਕੁਝ ਦਿਨ ਹੋਰ। ਸਭ ਖੁਸ਼, ਮੈਂ ਵੀ ਬਹੁਤ ਖੁਸ਼। ਫਿਰ ਉਹ ਦਿਨ ਵੀ ਆ ਗਿਆ ਜਿਸ ਦੀ ਸਾਡੇ ਪਰਿਵਾਰ ਅਤੇ ਮੇਰੇ ਸਹੁਰੇ ਪਰਿਵਾਰ ਨੂੰ ਇੰਤਜ਼ਾਰ ਸੀ। ਮੇਰੇ ਬਾਪੂ ਨੇ ਆਪਣੇ ਸਿਰ ਤੋਂ ਧੀ ਨੂੰ ਵਿਆਹ ਕੇ ਆਪਣਾ ਭਾਰ ਲਾਹੁਣਾ ਸੀ ਅਤੇ ਸਹੁਰਿਆਂ ਨੇ ਆਪਣਾ ਮੁੰਡਾ ਵਿਆਹ ਕੇ ਉਹਦਾ ਘਰ ਵਸਾਉਣਾ ਸੀ। ਬਰਾਤ ਆਈ, ਚਾਈਂ ਚਾਈਂ ਮਿਲਣੀ ਹੋਈ ਅਤੇ ਵਿਆਹ, ਸਭ ਹੱਸਦੇ ਖੇਡਦੇ। ਮੇਰੀ ਮਾਂ ਦੇ ਮਾਂ ਕਦੇ ਖੁਸ਼ ਅਤੇ ਕਦੀ ਉਰੇ ਪਰੇ ਹੋ ਕੇ ਰੋ ਲਵੇ ਕਿ ਮੇਰੀ ਧੀ ਅੱਜ ਮੈਥੋਂ ਪਰਾਈ ਹੋ ਗਈ, ਜੇ ਕੁਝ ਕੁ ਦਿਨ ਹੋਰ ਰੱਖ ਲੈਂਦੀ, ਪਰ ਉਹ ਦਿਨ ਵੀ ਲੰਘ ਜਾਣੇ ਸੀ। ਫਿਰ ਮੇਰੀ ਡੋਲੀ ਤੁਰੀ, ਮੈਂ ਆਪਣੇ ਪੇਕਿਆਂ ਤੋਂ ਵਿਦਾ ਹੋਈ ਅਤੇ ਬਹੁਤ ਰੋਈ। ਅੱਜ ਜਿਸ ਘਰ ਦੀ ਮਹਾਰਾਣੀ ਸੀ, ਉਸ ਤੋਂ ਪਰਾਈ ਹੋ ਗਈ। ਮੇਰੀ ਡੋਲੀ ਮੇਰੇ ਸਹੁਰੀ ਪੁੱਜੀ। ਮੈਂ ਡੋਲੀ ਵਾਲੀ ਕਾਰ ਵਿੱਚ ਮੈਨੂੰ ਡੋਲੀ ਵਾਲੀ ਕਾਰ ਵਿੱਚੋਂ ਉਤਾਰਿਆ ਗਿਆ। ਫਿਰ ਸਭ ਰਸਮਾਂ ਹੋਈਆਂ, ਸਭ ਨਵੀਂ ਭਾਬੀ ਭਾਬੀ ਕਰਦੀਆਂ ਕੁੜੀਆਂ ਮੇਰੇ ਕੋਲੇ ਬੈਠ ਗਈਆਂ। ਮੇਰੇ ਦਿਓਰ ਮੇਰੇ ਕੋਲ ਗੋਦੀ ਵਿੱਚ ਬੈਠਣ ਦਾ ਸ਼ਗਨ ਮੰਗਣ ਲੱਗੇ। ਫਿਰ ਮੈਂ ਆਪਣਾ ਪਰਸ ਹੀ ਫੜਾ ਦਿੱਤਾ। ਕਹਿੰਦੇ, ਭਾਬੀ ਤੂੰ ਤਾਂ ਗੁੱਸਾ ਹੀ ਕਰ ਗਈ। ਮੈਂ ਕਿਹਾ, ਨਹੀਂ, ਤੁਹਾਨੂੰ ਜਿੰਨਾ ਚੰਗਾ ਲੱਗਦਾ ਲੈ ਲਵੋ। ਉਹ ਕਹਿੰਦੇ, ਭਾਬੀ ਖੋਹਣੇ ਥੋੜ੍ਹੀ ਨੇ, ਤੁਸੀਂ ਜਿੰਨੇ ਵੀ ਦੇ ਦੇਵੋ। ਮੈਂ ਹਜ਼ਾਰ ਦੇ ਦਿੱਤਾ। ਮੇਰੇ ਦਿਓਰ ਨੇ ਸੌ ਰੱਖ ਕੇ ਬਾਕੀ ਮੋੜ ਦਿੱਤੇ। ਕਹਿੰਦਾ, ਭਾਬੀ ਜੀ ਬਸ ਇਹ ਤਾਂ ਸ਼ਗਨ ਹੁੰਦਾ, ਸੌ ਹੀ ਬਹੁਤ ਆ, ਤੁਹਾਨੂੰ ਲੁੱਟਣਾ ਥੋੜ੍ਹੀ ਨਾ। ਮੈਂ ਕਿਹਾ, ਨਹੀਂ, ਇਹੋ ਜਿਹੀ ਤਾਂ ਕੀ ਗੱਲ ਆ। ਕੁਝ ਮੇਰੇ ਪੱਖ 'ਚ ਬੋਲੇ, ਕੁਝ ਉਹਦੇ। ਜਦੋਂ ਉਹਨੇ ਸੌ ਹੀ ਲਿਆ ਤਾਂ ਸਭ ਦੇ ਮਨ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਦਾ ਅਹਿਸਾਸ ਕੀਤਾ।
ਉਸ ਤੋਂ ਬਾਅਦ ਅਗਲਾ ਦਿਨ ਮੁੜਦੀ ਗੱਡੀ 'ਤੇ ਮੇਰੇ ਭਰਾ ਦਾ ਵਿਆਹ ਵੀ ਮੇਰੇ ਬਾਪ ਨੇ ਨਾਲ ਹੀ ਕਰਵਾਤਾ ਕਿ ਕੁੜੀ ਆ ਕੇ ਘਰ ਸਾਂਭ ਲਵੇ। ਇੰਝ ਖੁਸ਼ੀਆਂ ਦੇ ਵਿੱਚ ਇੱਕ ਮਹੀਨਾ, ਦੋ ਮਹੀਨੇ ਅਤੇ ਛੇ ਮਹੀਨੇ ਕਦੋਂ ਗੁਜ਼ਰ ਗਏ, ਪਤਾ ਹੀ ਨਾ ਲੱਗਿਆ। ਫਿਰ ਸ਼ੁਰੂ ਹੋਈ ਜ਼ਿੰਦਗੀ ਦੀ ਅਸਲ ਕਹਾਣੀ, ਜਿਸ ਦੇ ਨਾਂ ਤੋਂ ਲੋਕ ਵਿਆਹ ਕਰਵਾਉਣ ਤੋਂ ਡਰਦੇ ਨੇ। ਥੋੜ੍ਹਾ ਥੋੜ੍ਹਾ ਮਨ ਮੁਟਾਵ ਸ਼ੁਰੂ ਹੋਇਆ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਹੁਣ ਬੜੀਆਂ ਗਲਤੀਆਂ ਲੱਗਣ ਲੱਗੀਆਂ। ਫਿਰ ਕੋਈ ਕਹੇ, ਮੈਨੂੰ ਤਾਂ ਇਹ ਪਹਿਲੇ ਦਿਨ ਤੋਂ ਹੀ ਪਸੰਦ ਨਹੀਂ ਸੀ। ਕੋਈ ਇਹਨੂੰ ਕੰਮ ਹੀ ਨਹੀਂ ਕਰਨਾ ਆਉਂਦਾ। ਪੇਕੇ ਘਰ ਅੱਠ ਨੌ ਵਜੇ ਉੱਠਣ ਵਾਲੀ ਸੁਬਾਹ ਚਾਰ ਵਜੇ ਉੱਠ ਕੇ ਵੀ ਨਿਕੰਮੀ ਅਤੇ ਬੇਕਾਰ। ਕਦੇ ਡੰਗਰਾਂ ਦੇ ਕੋਲ ਨਾ ਜਾਣ ਵਾਲੀ ਡੰਗਰਾਂ ਦਾ ਗੋਹਾ ਚੁੱਕਣ ਵੀ ਚੁੱਕਦੀ ਵੀ ਬੇਕਾਰ। ਨਾ ਇਹਨੂੰ ਰੋਟੀ ਚੱਜ ਨਾਲ ਬਣਾਉਣੀ ਆਉਂਦੀ ਆ, ਨਾ ਝਾੜੂ ਲਾਉਣਾ ਆਉਂਦਾ। ਕਦੇ ਕਮਰੇ ਦੇ ਵਿੱਚ ਵੜ ਕੇ ਰੋ ਲੈਣਾ, ਕਦੇ ਰੋਂਦੇ ਰੋਂਦੇ ਮੂੰਹ ਧੋ ਕੇ ਕੰਮ ਕਰ ਲੈਣਾ। ਬਸ ਕਦੇ ਅੱਗਿਓਂ ਜਵਾਬ ਨਾ ਦੇਣਾ, ਅੱਗੇ ਜਵਾਬ ਦੇ ਦੇਣਾ ਅਤੇ ਫਿਰ ਮੇਰੇ ਭਾਈਆਂ ਨੂੰ ਬੁਲਾ ਕੇ ਜਾਂ ਮੇਰੇ ਮਾਂ ਪਿਓ ਨੂੰ ਬੁਲਾ ਕੇ ਮੇਰਾ ਕਿ ਬੇਇੱਜ਼ਤ ਕਰਨਾ। ਉਹਨਾਂ ਮੈਨੂੰ ਘੂਰਨਾ, ਤੂੰ ਚੁੱਪ ਨਹੀਂ ਕਰ ਸਕਦੀ, ਮੇਰੀ ਹੀ ਗਲਤੀ ਕੱਢ ਦੇਣੀ। ਇਸੇ ਤਰ੍ਹਾਂ ਖੁਸ਼ੀਆਂ ਗਮੀਆਂ 'ਚ ਕਦੋਂ ਬੱਚੇ ਹੋਏ, ਕਦੋਂ ਬੜੇ ਹੋ ਗਏ ਅਤੇ ਬੁਢਾਪੇ ਵੱਲ ਵੱਧ ਗਏ, ਵੱਧਦੇ ਤੁਰ ਪਏ, ਪਤਾ ਹੀ ਨਹੀਂ ਚੱਲਿਆ। ਕਦੇ ਛਿੱਤਰ ਮਾਰ ਲਏ, ਕਦੇ ਖਾ ਲਏ, ਬਸ ਜ਼ਿੰਦਗੀ ਜਿਊਣੀ ਸ਼ੁਰੂ ਕਰ ਲਈ। ਜਿਹੜੇ ਚਾਅ ਵਿਆਹ ਤੋਂ ਪਹਿਲਾਂ ਸੋਚੇ ਸੀ, ਉਹ ਕਿੱਧਰ ਮਰ ਗਏ, ਪਤਾ ਹੀ ਨਹੀਂ। ਬਸ ਜੇ ਕੋਈ ਚਾਵਾਂ ਦੀ ਜਾਂ ਜ਼ਿੰਦਗੀ ਜਿਊਣ ਦੀ ਗੱਲ ਕਰਦਾ ਤਾਂ ਉਹ ਬੇਵਕੂਫ ਹੀ ਲੱਗਦਾ ਕਿ ਇਹ ਕਿਸ ਜਹਾਨ ਦੀ ਗੱਲ ਕਰਦਾ। ਜੋ ਮਾਂ ਬਾਪ ਦੇ ਘਰ ਬੀਤੇ ਦਿਨ, ਉਹ ਇੱਕ ਸੁਪਨਾ ਹੀ ਲੱਗਣ ਲੱਗ ਗਏ ਕਿ ਅਸਲ ਵਿੱਚ ਤਾਂ ਉਹ ਦਿਨ ਹੀ ਨਹੀਂ ਸਨ, ਬਸ ਸੁਪਨਾ ਹੀ ਸੀ। ਸੋ ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤਾਂ ਕਿ ਕਹਾਣੀ ਅੱਗੇ ਲਿਖੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।